ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਪ੍ਰਵਾਸੀਆਂ ਦੇ ਵੱਲੋਂ ਇੱਕ ਪੰਜਾਬੀ ਦੀ ਕੁੱਟਮਾਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਾਸੇ ਪ੍ਰਵਾਸੀ ਦੇ ਵੱਲੋਂ ਇੱਕ ਬੱਚੇ ਦਾ ਦਰਿੰਦਗੀ ਦੇ ਨਾਲ ਕਤਲ ਕੀਤਾ ਗਿਆ, ਜਿਸ ਦਾ ਇਹ ਮਾਮਲਾ ਭਖਿਆ। ਉੱਥੇ ਹੀ ਦੂਜੇ ਪਾਸੇ ਹੁਣ ਬਠਿੰਡਾ ਦੇ ਪਿੰਡ ਲਹਿਰਾ ਮੁਹੱਬਤ ਦੇ ਵਿੱਚ ਇੱਕ ਪੰਜਾਬੀ ਵਿਅਕਤੀ ਦੀ ਪ੍ਰਵਾਸੀਆਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਤਾਂ ਪਿੰਡ ਲਹਿਰਾ ਮੁਹੱਬਤ ਦੇ ਪਿੰਡ ਵਾਸੀਆਂ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਬੁੱਧਵਾਰ ਨੂੰ ਸਤਨਾਮ ਸਿੰਘ ਆਪਣੇ ਟਰੈਕਟਰ ਦੇ ਉੱਤੇ ਬਠਿੰਡਾ ਚੰਡੀਗੜ੍ਹ ਮੇਨ ਹਾਈਵੇ ਨਜ਼ਦੀਕ ਲਹਿਰਾ ਮੁਹੱਬਤ ਥਰਮਲ ਪਲਾਂਟ ਨੇੜੇ ਫਰੂਟ ਦੀਆਂ ਲੱਗੀਆਂ ਹੋਈਆਂ ਰੇਹੜੀ ਤੋਂ ਅਮਰੂਦ ਖਰੀਦ ਕੇ ਜਾ ਰਿਹਾ ਸੀ। ਤੇ ਇਸੇ ਦਰਮਿਆਨ ਰੇਹੜੀ ਲਗਾਉਣ ਵਾਲੇ ਪ੍ਰਵਾਸੀ ਵਿਅਕਤੀ ਦੇ ਨਾਲ ਪੈਸਿਆਂ ਨੂੰ ਲੈ ਕੇ ਤਕਰਾਰ ਹੁੰਦੀ ਹੈ, ਜਿਸ ਤੋਂ ਬਾਅਦ ਸਥਾਨਕ ਆਲੇ ਦੁਆਲੇ ਦੇ ਰੇਹੜੀ ਲਾਉਣ ਵਾਲੇ ਪ੍ਰਵਾਸੀਆਂ ਦੇ ਵੱਲੋਂ ਸਤਨਾਮ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ, ਹਥਿਆਰਾਂ ਦੇ ਨਾਲ ਉਸ ਤੇ ਵਾਰ ਕੀਤਾ ਗਿਆ। ਸਤਨਾਮ ਕੁੱਟਮਾਰ ਤੋਂ ਬਾਅਦ ਜ਼ਖਮੀ ਹੁੰਦਾ ਹੈ, ਜਿਸ ਨੂੰ ਕਿ ਜੇਰੇ ਇਲਾਜ ਬਠਿੰਡਾ ਸਰਕਾਰੀ ਹਸਪਤਾਲ ਭੇਜਿਆ ਗਿਆ। ਉਸ ਤੋਂ ਬਾਅਦ ਉਸ ਨੂੰ ਹਾਲਤ ਨਾਜ਼ੁਕ ਹੋਣ ਤੋਂ ਬਾਅਦ ਏਮਜ਼ ਬਠਿੰਡਾ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਇਸ ਮੌਕੇ ਤੇ ਮੌਜੂਦ ਲਹਿਰਾ ਮੁਹੱਬਤ ਪਿੰਡ ਦੇ ਵਸਨੀਕਾਂ ਵੱਲੋਂ ਦੱਸਿਆ ਗਿਆ ਕਿ ਇੱਕ ਪਾਸੇ ਜਿੱਥੇ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦਾ ਪ੍ਰਵਾਸੀ ਦੇ ਵੱਲੋਂ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਸਤਨਾਮ ਸਿੰਘ ਦੀ ਵੀ ਇਕੱਠੇ ਹੋ ਕੇ ਨਾ ਪ੍ਰਵਾਸੀਆਂ ਨੇ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਕੁੱਟਮਾਰ ਕੀਤੀ ਹੈ। ਤਾਂ ਉਹਨਾਂ ਇਸ ਮਾਮਲੇ 'ਚ ਇਨਸਾਫ ਦੀ ਮੰਗ ਕੀਤੀ ਹੈ। ਹਮਲਾ ਕਰਨ ਵਾਲੇ ਪ੍ਰਵਾਸੀਆਂ ਦੇ ਉੱਤੇ ਇਰਾਦਾ ਕਤਲ ਦਾ ਮੁਕੱਦਮਾ ਦਰਜ ਹੋਣ ਦੀ ਵੀ ਉਹਨਾਂ ਮੰਗ ਕੀਤੀ। ਉਹਨਾਂ ਕਿਹਾ ਕਿ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਬਠਿੰਡਾ ਚੰਡੀਗੜ੍ਹ ਮੇਨ ਹਾਈਵੇ ਜਾਮ ਕਰਕੇ ਰੋਸ ਕੀਤਾ ਜਾਵੇਗਾ, ਜਿਸ ਦੇ ਵਿੱਚ ਵੱਖ ਵੱਖ ਜਥੇਬੰਦੀਆਂ ਵੀ ਸ਼ਾਮਲ ਹੋਣਗੀਆਂ। ਦੂਜੇ ਪਾਸੇ ਡੀਐਸਪੀ ਰਵਿੰਦਰ ਸਿੰਘ ਰੰਧਾਵਾ ਦਾ ਇਹ ਕਹਿਣਾ ਹੈ ਕਿ ਜੋ ਇੱਕ ਵਿਅਕਤੀ ਦੀ ਕੁੱਟਮਾਰ ਕੀਤੀ ਗਈ ਹੈ, ਉਹ ਮਾਮਲੇ ਦੇ ਵਿੱਚ ਬਿਆਨ ਲਿਖੇ ਜਾ ਰਹੇ ਨੇ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ।
ਮੇਰਾ ਪਿੰਡ ਜੀ ਲਹਿਰਾ ਮੁਹੱਬਤ ਪਿੰਡ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ, ਜੁਗਰਾਜ ਸਿੰਘ। ਮੈਂ
ਕੀ ਹੋਇਆ ਕੀ ਆ ਔਰ ਜੋ ਹਾਲਾਤ ਪੰਜਾਬ 'ਚ ਨਜ਼ਰ ਆ ਰਹੇ ਨੇ ਜਾਂ ਇੱਥੇ ਜੋ ਘਟਨਾ ਵਾਪਰੀ ਹੈ?
ਇਹ ਬਹੁਤ ਹੀ ਹੁਸ਼ਿਆਰਪੁਰ ਬਹੁਤ ਹੀ ਮੰਦਭਾਗਾ ਹੋਇਆ ਜਿਹੜਾ ਹੁਸ਼ਿਆਰਪੁਰ ਬੱਚੇ ਨੂੰ ਮਾਰਿਆ। ਇੱਥੇ ਜੀ ਆਪਣੇ ਬੁੱਧਵਾਰ ਦੀ ਮੰਡੀ ਸੀਗੀ, ਸਬਜ਼ੀ ਮੰਡੀ, ਮੁੰਡਾ ਤੇ ਅਮਰੂਦ ਲੈਣ ਲੱਗਿਆ। ਉਹ ਕਹਿੰਦੇ ਜੀ 40 ਰੁਪਏ ਅਮਰੂਦ ਦਾ ਮੁੰਡਾ ਬੱਸ ਬੈਠਾ ਸੀਗਾ, 40 ਰੁਪਏ ਲੈ ਦੇ ਪੈਸੇ ਦੇ ਤੇ ਉਹਨੇ ਜਦੋਂ ਟਰੈਕਟਰ 'ਤੇ ਬੈਠਣ ਲੱਗਿਆ ਤੇ ਉਹਨਾਂ ਨੇ ਗਰਨੇਡ ਪੂਰੀ ਸੁੱਟ ਤੇ ਰੇਹੜੀ ਪੂਰੀ ਸੁੱਟਤੀ, ਤੇ ਜਦੋਂ ਟਰੈਕਟਰ ਤੋੜਨ ਲੱਗਿਆ ਤਾਂ ਉਦੋਂ ਕਲੱਚ ਤੋਂ ਪੈ ਚੱਕਿਆ ਗਿਆ ਕਿ ਸਾਡੇ ਬਸ ਬਹੁਤ ਜ਼ਿਆਦਾ ਕੁੱਟਿਆ ਜੀ, ਮੰਦਭਾਗਾ ਜਦੋਂ ਕਿ ਸਿਰ 'ਚ ਵੱਟੇ ਮਾਰ ਮਾਰ ਕੇ ਬਹੁਤ ਮਾਰੇ ਜੀ।
ਕਿੰਨੇ ਜਣੇ ਸੀ ਉਹ?
ਉਹਦਾ 10-12 ਬੱਚੇ ਸੀਗੇ ਜੀ, ਕਿੰਨੇ ਸੀਗੇ ਰੇਹੜੀਆਂ ਵਾਲੇ ਸਾਰੇ ਲੱਗ ਨਾਲ ਜੀ, ਹਲਕਾ ਸ਼ਹਿਰ ਦੇ ਭਈਆਂ ਦਾ ਜੀ। ਅਸੀਂ ਤਾਂ ਇਹ ਭਈਆਂ ਨੂੰ ਭਜਾਉਣਾ ਚਾਹੁੰਦੇ ਇੱਥੋਂ ਜੀ, ਕੋਈ ਇੱਥੇ ਰੇਹੜੀ ਨਹੀਂ ਲੱਗਣ ਦੇਣੀ।
ਇਹ ਗੁੰਡਾਗਰਦੀ ਬਾਹਲੀ ਹੋਈ ਪਈ ਹੈ ਜੀ ਹੁਣ ਇਹਨਾਂ ਦੀ ਪੰਜਾਬ 'ਚ।
ਕੱਲ੍ਹ ਬਹੁਤ ਗੁੰਡਾਗਰਦੀ ਹੋ ਰਹੀ ਜੀ। ਅਸੀਂ ਕੱਲ੍ਹ ਸਾਰੇ ਰੇਹੜੀਆਂ ਤੋਂ ਭਜਾ ਦੀ ਕੱਟ ਕੀਤੇ ਪਿੰਡ ਦਾ, 500-600 ਬੰਦੇ ਦਾ ਕੱਟ ਸੀਗੇ ਕੱਲ੍ਹ। ਤੇ ਜਿਵੇਂ ਕੋਈ ਪ੍ਰਸ਼ਾਸਨ ਅਸੀਂ 307 ਦਾ ਕਹਿੰਦੇ ਆ ਵੀ ਪਰਚਾ ਦਰਜ ਹੋਵੇ, ਜਿੰਨੇ ਆਪਾਂ 307 ਨਾ ਕੀਤਾ ਉਹਨਾਂ ਚਿਰ ਅਸੀਂ ਗਾਹਾਂ ਬੀਟ ਕਰਾਂਗੇ।
307 ਬਣਦੀ ਹੈ ਜੀ, ਇਰਾਦੀ ਕਤਲ ਆ ਜੀ ਉਹਨਾਂ ਦੇ, ਆਪਦੇ ਜਣ ਤੋਂ ਮਾਰ ਕੇ ਛੱਡ ਕੇ ਗਏ ਹੈਗੇ।
ਪ੍ਰਵਾਸੀ ਜਿੱਥੇ ਕਿ ਇੱਕ ਵਾਰੀ ਅੱਡਾ ਲਾ ਲੈਂਦੇ ਆ, ਉੱਥੇ ਕਿਸੇ ਨੂੰ ਖੜਨ ਨਹੀਂ ਦਿੰਦੇ। ਬਹੁਤ ਧੱਕਾਸ਼ਾਹੀ ਕਰਦੇ ਆ ਉਹ ਪੰਜਾਬੀ ਉਹਨਾਂ ਨੂੰ।
ਤੇ ਉੱਥੇ ਕੀ ਹੋਇਆ ਸੀਗਾ ਜਿੱਥੇ ਤੁਸੀਂ ਇੱਥੇ ਦੇਖਿਆ ਰਾਤ ਨੂੰ ਸੀ ਉੱਥੇ ਕੋਈ ਮੌਕੇ ਤੇ ਮੌਜੂਦ?
ਨਹੀਂ, ਮੌਕੇ ਤੇ ਨਹੀਂ ਮੌਜੂਦ ਸੀਗੇ ਜੀ। ਮੌਕੇ ਤੇ ਜੋ ਦੱਸਦੇ ਆ ਵੀ ਉਸ ਹਿਸਾਬ ਨਾਲ ਵੀ ਉਹ ਮੰਨ ਲਾ ਟਰੈਕਟਰ ਤੇ ਆ ਰਿਹਾ ਸੀਗਾ ਤੇ ਮੰਨ ਲਓ ਟਰੈਕਟਰ ਤੇ ਉਹਨਾਂ ਨੇ ਪਿੱਛੇ ਤੋਂ ਵਾਰ ਕਰਿਆ, ਉਹਨਾਂ ਦਾ ਕੋਈ 5-4 ਰੁਪਈਆ ਰੇਟ ਪਿੱਛੇ ਕੋਈ ਉਹ ਹੋਈ ਆ।
ਕੀ ਨਾਮ ਸੀ ਉਹਨਾਂ ਦਾ ਔਰ ਕਿੰਨੀ ਕੁ ਉਮਰ ਸੀ?
ਉਹਦਾ ਨਾਮ ਹੈਗਾ ਸਤਨਾਮ ਸਿੰਘ ਜੀ ਪੁੱਤਰ ਹਰਦੇਵ ਸਿੰਘ, ਪਿੰਡ ਲਹਿਰਾ ਮੁਹੱਬਤ।
ਕੀ ਲੱਗਦਾ ਦਹਿਸ਼ਤ ਪ੍ਰਵਾਸੀਆਂ ਨੇ ਹੀ ਪੰਜਾਬੀਆਂ ਨੂੰ ਦੇ ਰੱਖੀ ਹੈਗੀ ਜਿਨ੍ਹਾਂ ਨੇ ਰੁਜ਼ਗਾਰ ਦਿੱਤਾ ਉਹਨਾਂ ਨੂੰ?
ਹਾਂਜੀ, ਦਹਿਸ਼ਤ ਪੰਜਾਬੀਆਂ ਨੂੰ ਹੀ ਦੇ ਰੱਖੀ ਹੈ ਜੀ ਇਹਨਾਂ ਨੇ। ਮੰਨ ਲਓ ਇੱਥੇ ਹੁਣ ਅੱਜ ਆਹ ਦੇਖ ਲਓ, ਲਹਿਰਾ ਮੁਹੱਬਤ ਥਰਮਲ ਮਾਰਕੀਟ ਦੇ ਵਿੱਚ ਪੂਰੇ ਪ੍ਰਵਾਸੀਆਂ ਦਾ ਹੀ ਰੇਹੜੀ ਸੀਗੀ, ਪੂਰੇ ਪ੍ਰਵਾਸੀਆਂ ਦਾ ਹੀ ਕਬਜ਼ਾ ਸੀਗਾ ਇੱਥੇ। ਅੱਜ ਹੁਣ ਕੱਲ੍ਹ ਦਾ ਰੌਲਾ ਪੈਣ ਤੋਂ ਬਾਅਦ ਹੁਣ ਸਾਰੇ ਹੀ ਆਪਣੇ ਪੰਜਾਬੀ ਭਾਈਚਾਰਿਆਂ ਨੇ ਰੇਹੜੀ ਦੁਕਾਨਦਾਰੀ ਜਿਹੜੀ ਲਾਈ ਆ।
ਇੱਥੇ ਜਾਮ ਵੀ ਕੀਤਾ ਸੀਗਾ ਫਿਰ ਰੋਸ ਜ਼ਾਹਰ ਕਰਦੇ ਪਿੰਡ ਲਹਿਰਾ ਮੁਹੱਬਤ ਵਾਲਿਆਂ ਨੇ ਰੋਡ।
ਇਹ ਜਾਮ ਤਾਂ ਹਜੇ ਨਹੀਂ ਹੋਇਆ ਜੀ, ਹਜੇ ਕਿਰਾਂ ਫਿਲਹਾਲ ਚੌਂਕੀ 'ਚ ਜਿਹੜੀ ਕਾਰਵਾਈ ਚੱਲੀ ਆ ਰਹੀ ਆ, ਉਹ ਚੌਂਕੀ ਨੂੰ ਅਲਟੀਮੇਟਰ ਦਿੱਤਾ ਸੀਗਾ, ਜੇ ਆਖਿਰ ਬਾਅਦ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਰੋਡ ਜਾਮ ਕੀਤਾ ਜਾਊਗਾ।
ਇਹ ਕਹਿੰਦੇ ਕਿ ਵੀ ਪੰਜਾਬੀ ਕੰਮ ਨਹੀਂ ਕਰਦੇ, ਕਹਿੰਦੇ ਪ੍ਰਵਾਸੀਆਂ ਤੋਂ ਕੰਮ ਕਰਵਾਉਂਦੇ ਹੈਗੇ ਤੇ ਪੰਜਾਬੀ ਤੇ ਕਹਿੰਦੇ ਕਿ ਵੀ ਪੰਜਾਬੀ ਤਾਂ ਰੇਹੜੀ ਲਾਉਣ ਤੋਂ ਵੀ ਸ਼ਰਮਾਉਂਦਾ ਗਾ। ਪਰ ਮੈਂ ਤਾਂ ਤੁਹਾਨੂੰ ਵੇਖ ਕੇ ਖੁਸ਼ ਹੋਇਆ ਕਿ ਵੀ ਸਾਰੇ ਕੰਮ ਤਾਂ ਅਸੀਂ ਕਰਦੇ ਹਾਂ, ਪਰ ਫਿਰ ਕਿਉਂ ਜ਼ਰੂਰਤ ਪੈਂਦੀ ਇਹਨਾਂ ਦੀ?
ਇਹ ਜਿਹੜੀ ਵਾਰਨਿੰਗ ਆ ਬਸ ਇੱਕ ਪੰਜਾਬੀ ਨੂੰ ਬਦਨਾਮ ਕਰਨ 'ਤੇ ਹੋਈ ਵੀ ਆ ਜੀ, ਠੀਕ ਹੈ ਨਾ ਜੀ। ਪੰਜਾਬੀ ਨੂੰ ਜਿੱਥੇ ਮਰਜ਼ੀ ਲਾ ਲਓ, ਕੰਮ ਕਿਹੜਾ ਨਹੀਂ ਕਰਦਾ ਪੰਜਾਬੀ? ਕੋਈ ਫੈਕਟਰੀ 'ਚ ਕੰਮ ਨਹੀਂ ਕਰਦਾ ਜਾਂ ਕੋਈ ਕਾਰਖਾਨੇ 'ਚ ਕੰਮ ਨਹੀਂ ਕਰਦਾ ਜਾਂ ਕੋਈ ਮਜ਼ਦੂਰੀ ਨਹੀਂ ਕਰਦਾ। ਬਸ ਇੱਕ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬੀ ਨੂੰ ਨਾਕਾਮ ਕੀਤਾ ਜਾ ਰਿਹਾ, ਉਹਨੂੰ ਬੇਕਾਰ ਕਹਿ ਕੇ ਉਹਦਾ ਹੌਸਲਾ ਤੋੜਿਆ ਜਾ ਰਿਹਾ ਹੈਗਾ। ਇਸੇ ਕਰਕੇ ਲਈ ਵੀ ਉਹ ਬੰਦੇ ਆਪਦੇ ਉਸ ਤੋਂ ਹੋ ਜਾਂਦੇ ਨੇ। ਇਹ ਜਦੋਂ ਕਿ ਮੰਨ ਲਓ ਹੁਣ ਕੰਮ ਕਰਨ ਨੂੰ ਮਜ਼ਦੂਰੀ ਕੌਣ ਨਹੀਂ ਕਰਦਾ, ਸਾਰੇ ਹੀ ਕਰਦਾ, ਲੇਕਿਨ ਜਦੋਂ ਇੱਕ ਥਾਂ ਇਹ ਹਾਵੀ ਹੋ ਜਾਂਦੇ ਨੇ ਉਸ ਤੋਂ ਫਿਰ ਕੋਈ ਭਾਈਚਾਰਾ ਮਾੜਾ ਜਿਹਾ ਪਿੱਛੇ ਵੀ ਹਟ ਜਾਂਦਾ ਇਹਦਾ ਤਾਂ।
ਅੱਛਾ, ਜਿਹੜਾ ਹੋਣਾ ਕੀ ਚਾਹੀਦਾ ਹੈਗਾ ਫਿਰ ਤੁਹਾਡੇ ਮੁਤਾਬਕ ਜਿਵੇਂ ਤੁਸੀਂ ਦੇਖ?
ਹੋਣਾ ਤਾਂ ਇਹ ਚਾਹੀਦਾ ਜੀ, ਅਸੀਂ ਪੰਜਾਬ ਦੇ ਵਾਸੀ ਹਾਂ, ਸਾਡੇ ਪੰਜਾਬ ਦਾ ਅਸੀਂ ਆਪਦਾ ਹਿਸਾਬ, ਆਪਦੀ ਦੁਕਾਨਦਾਰੀ, ਆਪਦੀਆਂ ਜ਼ਿੰਮੇਵਾਰੀਆਂ ਆਪਦੇ ਪਿੰਡ ਦੇ ਹਿਸਾਬ ਨਾਲ ਚੱਲੀਏ। ਜਿਹੜਾ ਕਿ ਹੁਣ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਦੇਖ ਲਓ ਵੀ ਉਹਦੇ ਵਿੱਚ ਕੀ ਹੈ, ਚਲੋ ਅਸੀਂ ਤਾਂ ਇੱਥੇ ਮੰਨ ਲੈਂਦੇ ਹਾਂ ਸਾਡੇ ਬੰਦੇ ਦੀ ਗਲਤੀ ਹੋਊਗੀ। ਜਿਹੜਾ ਹੁਸ਼ਿਆਰਪੁਰ ਦੇ ਵਿੱਚ ਕਾਂਡ ਹੋਇਆ ਗਾ, ਉਹ ਬੱਚੇ ਨੇ ਕੀ ਕਿਸੇ ਦਾ ਵਿਗਾੜਿਆ ਸੀਗਾ, ਕੀ ਵਿਗਾੜਿਆ ਸੀ? ਉਹਦੀ ਇੰਨੀ ਬੁਰੀ ਹਾਲਤ ਦੇ ਨਾਲ ਉਹਦੀ ਮੌਤ ਹੋਈ ਆ। ਤੇ ਉਹ ਹੁਣ ਦੱਸੋ ਵੀ ਇਹ ਕਿਸੇ ਦੇ ਵੱਸ ਦੇ ਬੰਦੇ ਨਹੀਂ ਹੁੰਦੇ, ਮੰਨ ਲਾ ਕਿਸੇ ਦੇ ਸਕੇ ਨਹੀਂ ਹੁੰਦੇ ਕਿਸੇ ਨਾਲ ਵੀ। ਮੰਨ ਲਾ ਆਪਾਂ ਇਹਨਾਂ ਨੂੰ ਜਿੰਨਾ ਮਰਜ਼ੀ, ਪੰਜਾਬ ਦੇ ਵਿੱਚ ਇੱਕ ਹਮਦਰਦੀ ਆ, ਪੰਜਾਬ ਬਾਹਰਲੇ ਸੂਬਿਆਂ ਤੋਂ ਆਏ ਨੂੰ ਹਰੇਕ ਨੂੰ ਇੱਕ ਹਮਦਰਦੀ ਦਿੰਦਾ, ਉਹਨੂੰ ਜਗ੍ਹਾ ਦਿੰਦਾ, ਖਾਣ ਪੀਣ ਨੂੰ ਵੀ ਦਿੰਦਾ, ਤੇ ਉਹੀ ਪ੍ਰਵਾਸੀ ਸਾਡੇ ਤੇ ਉਲਟਾ ਹਾਵੀ ਹੁੰਦਾ ਹੋ ਜਾਂਦਾ ਜੀ।
ਬਿਲਕੁਲ ਹਾਵੀ ਹੋ ਜਾਂਦਾ ਗਾ। ਤੇ ਹੋਣਾ ਕੀ ਚਾਹੀਦਾ ਫਿਰ ਤੁਹਾਡੇ ਮੁਤਾਬਕ ਵੀ ਇਹਨਾਂ ਤੇ ਜਿਹੜਾ ਐਕਸ਼ਨ ਚੱਲ ਰਿਹਾ
ਹੋਣਾ ਚਾਹੀਦਾ ਜਿਹੜੇ ਮੰਨ ਲਓ ਹੁਣ ਜਿਹੜੇ ਬੰਦਿਆਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਦੇ 307 ਦਾ ਪਰਚਾ ਹੋ ਕੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਜਿਹੜੇ ਬੰਦਿਆਂ ਨੇ ਸਾਡੇ ਬੰਦੇ ਤੇ ਛੱਟਾਂ ਮਾਰੀਆਂ ਨੇ।
ਤੇ ਜਿਹੜਾ ਹੋਰ ਜਿਸ ਤਰੀਕੇ ਨਾਲ ਮੂਵਮੈਂਟ ਚਲਾਈ ਜਾ ਰਹੀ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ?
ਹਾਂਜੀ, ਇਹ ਹੋਣਾ ਚਾਹੀਦਾ ਜੀ, ਕਿਉਂਕਿ ਜੇ ਮੰਨ ਲਓ ਹੁਣ ਪੰਜਾਬੀ ਨੂੰ ਕਹਿ ਦਿੰਦੇ ਕੰਮ ਨਹੀਂ ਕਰਦਾ, ਨਿਕੰਮਾ ਗਾ, ਲੇਕਿਨ ਜਦੋਂ ਉਹਨੂੰ ਕੰਮ ਕਰਨ ਨੂੰ ਮਿਲ ਹੀ ਨਹੀਂ ਰਿਹਾ, ਉਹ ਕੰਮ ਕਰੇਗਾ ਤਾਂ ਕਰੇਗਾ ਕਿੱਥੇ? ਹੁਣ ਫੈਕਟਰੀਆਂ ਦੇ ਵਿੱਚ, ਕਾਰਖਾਨਿਆਂ ਦੇ ਵਿੱਚ ਤਾਂ ਸਾਰੇ ਪ੍ਰਵਾਸੀ ਆ। ਹੁਣ ਆਪਣੇ ਸਬਜ਼ੀ ਮੰਡੀ ਵਗ ਜਾਓ, ਕਿਤੇ ਬਾਜ਼ਾਰ 'ਚ ਵਗ ਜਾਓ, ਜਿੱਥੇ ਵੀ ਮਰਜ਼ੀ ਵਗ ਜਾਓ, ਪੰਜਾਬੀ ਨੂੰ ਕੰਮ ਮਿਲੇਗਾ ਤਾਂ ਹੀ ਉਹ ਕਰੇਗਾ ਨਾ ਜੀ। ਅੱਜ ਦੇਖੋ ਅਸੀਂ ਅੱਜ ਆ ਬੈਠੇ ਹਾਂ, ਅੱਜ ਜੇ ਸਾਨੂੰ ਜਗ੍ਹਾ ਮਿਲੀ ਆ, ਰੁਜ਼ਗਾਰ ਮਿਲਿਆ ਤਾਂ ਅਸੀਂ ਕੀਤਾ ਨਾ ਜੀ। ਪਹਿਲਾਂ ਇਹ ਤੋਂ ਪਹਿਲਾਂ ਉਹ ਇੱਥੇ ਹਾਵੀ ਸੀਗੇ, ਇੱਥੇ ਬੈਠਣ ਨਹੀਂ ਸੀ ਦਿੰਦੇ, ਕਿਸੇ ਨੂੰ ਖਾਣ ਨਹੀਂ ਸੀ ਦਿੰਦੇ, ਤਾਂ ਕਰਕੇ ਇੱਥੇ ਕੋਈ ਪੰਜਾਬੀ ਉਹ ਨਹੀਂ ਸੀ ਕਰਦਾ। ਹੁਣ ਸਾਨੂੰ ਮੌਕਾ ਮਿਲਿਆ, ਅਸੀਂ ਮੌਕਾ ਸਾਂਭਿਆ ਤੇ ਅਸੀਂ ਆਪਦਾ ਰੁਜ਼ਗਾਰ ਚਲਾਇਆ।
ਗੁਰਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਲਹਿਰਾ ਮੁਹੱਬਤੀ ਆਹੀ ਪਿੰਡ ਆ ਸਾਡਾ।
ਕੀ ਗੱਲ ਕੀ ਹੋਈ ਹੈ? ਤੁਸੀਂ ਇਹ ਬਈ ਪਹਿਲਾਂ ਤਾਂ ਅਸੀਂ ਇਕੱਠੇ ਇਸ ਮਕਸਦ ਨਾਲ ਹੋਏ ਸੀ ਵੀ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀ ਭਈਆਂ ਨੇ ਛੋਟੇ ਬੱਚੇ ਦੀ ਮੰਨ ਲਓ ਹੱਤਿਆ ਕਰੀ ਹੈ, ਉਹਦੇ ਸੰਬੰਧ 'ਚ ਹੀ ਇਕੱਠੇ ਹੁੰਦੇ ਸੀ।
ਇਕੱਠੇ ਹੋਏ ਹੋ ਇੱਥੇ?
ਪਰ ਉਸ ਤੋਂ ਬਾਅਦ ਹੀ ਸਾਡੇ ਪਿੰਡ ਘਟਨਾ ਘਟ ਗਈ ਬਈ। ਇਹ ਬੁੱਧਵਾਰ ਨੂੰ ਸਾਡੇ ਪਿੰਡ ਦਾ ਮੁੰਡਾ ਜੀ ਸਤਨਾਮ ਸਿੰਘ, ਉਹ ਆਪਦਾ ਕੰਮਕਾਰ ਕਰਕੇ ਆ ਰਿਹਾ ਸੀ, ਭੱਠੇ ਤੇ ਲੱਗਿਆ ਹੋਇਆ, ਟਰੈਕਟਰ ਚਲਾਉਂਦਾ ਭੱਠੇ ਵਾਲਿਆਂ ਦਾ। ਉਹਨੇ ਇੱਥੋਂ ਰੇਹੜੀ ਦੇ ਉੱਤੋਂ ਅਮਰੂਦ ਲਏ ਆ, ਜਿਹੜੀ ਉਦੋਂ ਇਹਦਾ ਬਿਹਾਰੀ ਦਾ ਮੁੰਡਾ ਬੈਠਾ ਸੀ, ਉਹਨੇ ਰੇਟ ਪੁੱਛਿਆ ਸਾਡੇ ਪਿੰਡ ਵਾਲੇ ਮੁੰਡੇ ਨੇ, ਉਹ ਕਹਿੰਦਾ ਵੀ 40 ਰੁਪਏ ਕਿੱਲੋ ਹੈ ਜੀ। ਉਹਨੇ 40 ਦੇ ਹਿਸਾਬ ਨਾਲ ਬਈ ਪੈਸੇ ਦੇ ਦਿੱਤੇ ਉਹਨੂੰ। ਜਦੋਂ ਉਹਨੂੰ ਦੂਜੇ ਪਾਸੇ ਉਹਦਾ ਬੱਚੇ ਦਾ ਪਿਓ ਆ ਗਿਆ ਜਿਹੜਾ ਭਈਆ ਸੀਗਾ, ਉਹ ਕਹਿੰਦਾ ਵੀ 60 ਰੁਪਏ ਹੈ। ਸਾਡੇ ਪਿੰਡ ਵਾਲਾ ਮੁੰਡਾ ਕਹਿੰਦਾ ਵੀ ਮੈਂ ਤਾਂ ਵੀ 40 ਦੇ ਹਿਸਾਬ ਨਾਲ ਰੇਟ ਕਰਿਆ ਜੀ, 40 ਦੇ ਹਿਸਾਬ ਨਾਲ ਤੁਹਾਨੂੰ ਦੇ ਦਿੱਤੇ ਪੈਸੇ ਹਨਾ। ਫਿਰ ਉਹਨਾਂ ਨੇ ਉਹਨੂੰ ਗਾਲੀ ਗਲੋਚ ਕਰੀ ਜੀ, ਗਾਲੀ ਗਲੋਚ ਕਰੀ। ਜਦੋਂ ਉਹ ਤੁਰਨ ਲੱਗਿਆ, ਉਹਨੇ ਟਰੈਕਟਰ ਆਪਦਾ ਸਟਾਰਟ ਕਰ ਲਿਆ। ਇਹਨਾਂ ਨੇ ਪਹਿਲਾਂ ਕਰੇਟ ਮੂਹਰੇ ਸਿੱਟ ਤੇ, ਫਿਰ ਰੇਹੜੀ ਮੂਹਰੇ ਸਿੱਟਤੀ, ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਹੀ ਹੈ ਵੀ ਰੇਹੜੀ ਦੇ ਉੱਤੇ ਟਰੈਕਟਰ ਚੜ੍ਹ ਗਿਆ। ਇਹਨਾਂ ਨੇ ਮੂਹਰੇ ਸਿੱਟੀ ਆ ਰੇਹੜੀ ਉਹ। ਫਿਰ ਇਹਨਾਂ ਨੇ ਤਿੰਨ ਚਾਰ ਬੰਦੇ ਤਾਂ ਕਲੀਅਰ ਦਿਸ ਹੀ ਰਹੇ, 8-9 ਬੰਦੇ ਸੀ ਬਾਈ ਬਿਹਾਰੀ। ਇਹਨਾਂ ਨੇ ਬੰਦੇ ਨੂੰ ਬੁਰੀ ਤਰ੍ਹਾਂ ਕੁੱਟਿਆ, ਉਹਦਾ ਸਿਰ ਕੁੱਟਿਆ ਗਿਆ ਪੂਰਾ, ਤੇ ਬੰਦਾ ਯਾਨੀ ਹਜੇ ਵੀ ਹਸਪਤਾਲ ਦੇ ਵਿੱਚ ਐਡਮਿਟ ਹੀ ਆ ਉਹ।
ਕਿੰਨੇ ਕਦੋਂ ਦੀ ਘਟਨਾ ਇਹ ਤੇ ਕਦੋਂ?
ਇਹ ਬੁੱਧਵਾਰ ਦੀ ਘਟਨਾ ਜੀ, ਰਾਤ ਨੂੰ ਕਰੀਬ 8:30 8:45 ਵਜੇ ਦੀ ਹੈ।
ਕਾਰਨ ਕੀ ਹੈ ਹੁਣ ਸਥਿਤੀ ਕੀ ਹੈ ਉਸ ਵਿਅਕਤੀ ਦੀ?
ਕਿਵੇਂ ਜੀ?
ਸਥਿਤੀ ਕੀ ਹੈ ਉਸ ਦੀ?
ਹੁਣ ਉਹ ਅੱਗੇ ਨੂੰ ਸੁਧਾਰ ਆ ਜੀ, ਹੁਣ ਅਸੀਂ ਚੱਲੇ ਆ ਹਸਪਤਾਲ ਦੇ ਵਿੱਚ।
ਤੁਹਾਡੀ ਸਟ੍ਰੈਟਜੀ ਇੱਥੇ ਕੀ ਹੈ? ਇੱਥੇ ਜਿਹੜਾ NH 57 ਦੇ ਉੱਤੇ ਅਸੀਂ ਖੜੇ ਹਾਂ, NH 7 ਦੇ ਉੱਤੇ ਅਸੀਂ ਖੜੇ ਹਾਂ, ਇਹਦੇ ਇੱਥੇ ਕੀ ਕਰ ਰਹੇ ਸੀ?
ਹਾਂਜੀ,
ਧਰਨਾ ਲਗਾਉਣਾ ਅੱਜ?
ਨਹੀਂ ਹਜੇ ਧਰਨੇ ਦਾ ਕੋਈ ਪ੍ਰੋਗਰਾਮ ਨਹੀਂ ਜੀ। ਜੇ ਪ੍ਰਸ਼ਾਸਨ ਕਾਰਵਾਈ ਕਰੂਗਾ ਫਿਰ ਤਾਂ ਨਹੀਂ ਧਰਨਾ ਲਾਉਂਦੇ, ਜੇ ਨਾ ਕਰੀ ਫਿਰ ਅਸੀਂ ਲਾਵਾਂਗੇ ਬਾਈ।
ਜਿਹੜੀਆਂ ਇਹ ਰੇਹੜੀਆਂ,
ਕਿੰਨੇ ਬੰਦਿਆਂ ਦੇ ਖਿਲਾਫ ਤੁਹਾਡਾ ਰੋਸ ਹੈ?
ਰੋਸ ਤਾਂ ਬਈ ਤਾਂ ਪੁਲਿਸ ਨੇ ਕਲੀਅਰ ਕਰਨੇ ਆ ਜੀ। ਵੈਸੇ ਵੀਡੀਓ 4-5 ਬੰਦੇ ਕਲੀਅਰ ਦਿਸ ਰਹੇ ਆ, ਉਹ 8-9 ਬੰਦੇ ਆ, ਸਾਨੂੰ ਨਾਂ ਤਾਂ ਕਿਸੇ ਦਾ ਪਤਾ ਨਹੀਂ।
ਕਿਸੇ ਬੰਦੇ ਦੀ ਅਰੈਸਟ ਹੋਈ ਹੈ ਜੀ?
ਕੋਈ ਅਰੈਸਟ ਨਹੀਂ ਹੋਈ।
ਨਹੀਂ ਹਜੇ ਕਿਸੇ ਦੀ ਨਹੀਂ ਹੋਈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਐਂ ਕਰਦੇ ਹਾਂ ਜੀ, ਸਾਰੇ ਬੰਦਿਆਂ ਤੇ 307 ਦਾ ਪਰਚਾ ਦਰਜ ਹੋਵੇ, ਸਾਰੇ ਬੰਦੇ ਅਰੈਸਟ ਹੋਣ, ਗਾਹਾਂ ਨੂੰ ਮੰਨ ਲਓ ਸਬਕ ਮਿਲ ਸਕੇ।
ਜੇ ਨਹੀਂ ਹੁੰਦੇ ਤਾਂ ਫਿਰ?
ਫਿਰ ਅਸੀਂ ਅਗਲੀ ਕਾਰਵਾਈ ਕਰਾਂਗੇ ਜੀ। ਸਾਡੀ ਕਮੇਟੀ ਬਣੀ ਹੈ ਕੱਲ੍ਹ 17 ਮੈਂਬਰੀ, ਉਹਦੇ 'ਚ ਪਰਿਵਾਰਕ ਮੈਂਬਰ ਵੀ ਹੈ। ਫਿਰ ਜਿਵੇਂ ਸਾਰਿਆਂ ਦਾ ਵਿਚਾਰ ਹੋਊਗਾ ਉਵੇਂ ਅਸੀਂ ਸਟੈਪ ਬਾਈ।
ਪਿੰਡ ਦੀ ਪੰਚਾਇਤ ਤੁਹਾਡੇ ਨਾਲ ਆ?
ਹਾਂ, ਸਾਰਾ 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 ਪਿੰਡ ਸਾਡੇ ਨਾਲ ਹੈ ਜੀ, ਸਾਰੀਆਂ ਕਿਸਾਨ ਜਥੇਬੰਦੀਆਂ ਸਾਡੇ ਨਾਲ ਹੈ। ਅੱਜ ਆਪਣਾ ਬਾਈ ਲੱਖੇ ਸਿਧਾਣੇ ਦਾ ਵੀ ਫੋਨ ਆਇਆ, ਉਹ ਵੀ ਸਾਡੇ ਨਾਲ ਹੈ। ਫਿਰ ਅਸੀਂ ਵੱਡਾ ਸੰਘਰਸ਼ ਕਰਾਂਗੇ।
ਅੱਛਾ ਭਾਜੀ, ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇਗੇ, ਜਿਹੜੇ ਕਿ ਪ੍ਰਵਾਸੀ ਨੇਗੇ ਉਹਨਾਂ ਨੂੰ ਜਿਹੜੀ ਪ੍ਰਾਪਰਟੀ ਨਹੀਂ ਦਿੱਤੀ ਜਾਣੀ ਜੀ ਪਿੰਡ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਇਸ ਚੀਜ਼ ਨੂੰ?
ਇਹ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ।
ਨਹੀਂ, ਅਸੀਂ ਉਹਦੇ ਨਾਲ ਸਹਿਮਤ ਹਾਂ ਬਾਈ ਜੀ। ਗੱਲ ਕਰ ਵੀ ਸਾਡੇ ਪਿੰਡ 'ਚ ਤਾਂ ਪਹਿਲਾਂ ਹੀ ਬਾਹਲੇ ਬੈਠੇ ਬਈ, ਸਾਡੇ ਪਿੰਡ ਦਾ 2000 2500 ਇਹਨਾਂ ਦੀ ਵੋਟ ਹੀ ਬਣਾਈ ਪਈ ਹੋਊਗੀ, ਘਰ ਲਈ ਬੈਠੇ ਆ ਸਾਰੇ। ਉਹਦੇ ਤੇ ਵੀ ਅਸੀਂ ਕਰ ਰਹੇ ਹਾਂ ਜੀ ਡਿਸਕਸ ਵੀ ਜਿਵੇਂ ਹੁਣ ਵੋਟਾਂ ਦੀ ਛਟਾਈ ਹੋਣੀ ਆ, ਉਹਦੇ 'ਚ ਅਸੀਂ ਕਰਾਂਗੇ ਇਹ ਪੱਖ ਤੇ ਵੀ।
ਨਹੀਂ, ਫਿਰ ਵੋਟਾਂ ਬਣਾਉਣ ਵਾਲਾ ਦੋਸਤ ਆ ਜੀ, ਫਿਰ ਆਪਣੇ ਪੰਜਾਬੀਆਂ ਦੇ ਸਿਰ ਹੀ ਆਉਂਦਾ।
ਹਾਂ ਬਈ, ਉਹ ਤਾਂ ਲੋਕਲ ਬੰਦਿਆਂ ਨੇ ਹੀ ਬਣਵਾਈਆਂ ਜੀ, ਉਹ ਤਾਂ ਹੁਣ ਬਾਹਰੋਂ ਆ ਕੇ ਤਾਂ ਨਹੀਂ। ਉਹ ਤਾਂ ਇੱਕ ਘਰ 'ਚ ਹੋ ਸਕਦਾ 50-50 ਵੋਟਾਂ ਬਣੀਆਂ ਪਈਆਂ ਹੁਣ, ਉਹ ਪੜਤਾਲ ਕਰਾਵਾਂਗੇ ਜੀ ਅਸੀਂ।
ਉਹ ਫਿਰ ਜਿਹੜੇ ਆਪਣੇ ਇਹ ਜਿਹੜੇ ਵੋਟਾਂ ਦੀ ਖਾਤਰ ਇਸ ਤਰ੍ਹਾਂ ਲੋਕ ਵੋਟਾਂ ਬਣਾ ਦਿੰਦੇ ਆ ਜਾਂ ਹੋਰ, ਫਿਰ ਦੋਸ਼ੀ ਤਾਂ ਉਹ ਵੀ ਇਸ ਕੰਮ ਦੇ।
ਬਿਲਕੁਲ ਹੈਗੇ ਬਈ, ਸਾਰੇ ਬੰਦੇ ਜ਼ਿੰਮੇਵਾਰ ਆ ਜਿਹੜੇ ਗਲਤ ਬੰਦਿਆਂ ਦੀ ਸਪੋਰਟ ਕਰਦੇ ਆ।
ਹੁਣ ਮੰਨ ਲਓ ਜਿਹੜੀ ਥਾਂ ਤੇ ਤੁਸੀਂ ਖੜੇ ਹੋ, ਇੱਥੇ ਵੀ ਪ੍ਰਵਾਸੀ ਰੇਹੜੀਆਂ ਲਾ ਕੇ
ਹਾਂਜੀ ਹਾਂ, ਇੱਥੇ ਹੀ।
ਇਹ ਕੱਲ੍ਹ ਬੰਦ ਕਰਾਈਆਂ ਜੀ ਅਸੀਂ, ਸਾਰੇ ਪਿੰਡ ਨੇ ਇਕੱਠੇ ਹੋ ਕੇ ਕੱਲ੍ਹ ਰੇਹੜੀਆਂ ਬੰਦ ਕਰਾਈਆਂ ਇੱਥੇ। ਅੱਜ ਸਾਡੇ ਪੰਜਾਬੀ ਬੰਦਿਆਂ ਦੀਆਂ ਰੇਹੜੀਆਂ ਲੱਗੀਆਂ।
ਬਾਕੀ ਜਿਹੜੀਆਂ ਇਹ ਰੇਹੜੀਆਂ ਤੁਸੀਂ ਇਸ ਰੋਡ ਦੇ ਉੱਤੇ ਲੱਗ ਰਹੀਆਂ, ਇਹ ਜਗ੍ਹਾ ਕਿਹਦੀ ਹੈ?
ਇਹ ਤਾਂ ਜਗ੍ਹਾ ਨੈਸ਼ਨਲ ਹਾਈਵੇ ਦੀ ਹੈ ਜੀ, ਸਰਕਾਰੀ ਜਗ੍ਹਾ ਹੀ ਹੈ, ਇੱਧਰ ਪਲਾਂਟ ਦੀ ਜਗ੍ਹਾ ਆ ਗਈ, ਥਰਮਲ ਪਲਾਂਟ ਦੀ।
ਵੀ ਕਿਤੇ ਨਾ ਕਿਤੇ ਜਿਹੜਾ ਇਹ ਆਹ ਜਗ੍ਹਾ ਰੋਕੀ ਜਾ ਰਹੀ ਹੈ ਤੇ ਫਿਰ ਇਹ ਵੀ ਰੋਡ ਦੀ ਹੈ ਤੇ ਇਹਨਾਂ ਦੇ ਹੈ।
ਇਹ ਨਜਾਇਜ਼ ਹੈ ਬਾਈ ਜੀ, ਇਹ ਨਜਾਇਜ਼ ਕਬਜ਼ਾ ਹੀ ਹੈ ਜੀ।
ਅੱਛਾ, ਜਿਹੜੇ ਨੌਜਵਾਨ ਦੀ ਕੁੱਟਮਾਰ ਹੋਈ ਹੈਗੀ, ਉਸ ਤੋਂ ਬਾਅਦ ਪੁਲਿਸ ਦਾ ਐਕਸ਼ਨ ਕਿਸ ਤਰ੍ਹਾਂ ਹੈ? ਕਿ ਕਿੰਨੇ ਕੇ ਜਣਿਆਂ ਦੇ ਪਰਚਾ ਦਰਜ ਹੋਇਆ ਹੈਗਾ?
ਪੁਲਿਸ ਨੇ ਬਾਈ ਜੀ ਕੱਲ੍ਹ ਥੋੜ੍ਹੀ ਜਿਹੀ ਰਫਤਾਰ ਫੜੀ ਹੈ, ਜਦੋਂ ਅਸੀਂ ਇਕੱਠ ਕਰਿਆ, ਸਾਰੇ ਬੰਦੇ ਗਏ ਆ। ਕੱਲ੍ਹ ਆਏ ਆ ਰੇਡ ਕਰਨ, ਇੱਥੋਂ ਇੱਕ ਅੱਧੇ ਬੰਦੇ ਨੂੰ ਲੈ ਕੇ ਵੀ ਗਏ ਆ ਸ਼ਾਇਦ ਪੁੱਛ ਗਿੱਛ ਵਾਸਤੇ, ਪਰ ਜਿਹੜੇ ਮੇਨ ਬੰਦੇ ਆ ਉਹ ਹਜੇ ਫਰਾਰ ਹੀ ਹੈ, ਕੋਈ ਨਹੀਂ ਫੜਿਆ।
ठीक है भाई।
ਠੀਕ ਹੈ ਜੀ, ਧੰਨਵਾਦ।
मेरा नाम है नीतू देवी।
कहाँ के रहने वाले हो?
मैं झारखंड के रहने वाला। यहाँ पे आज ना बहुत दिन हो गया यहाँ पे रहते हुए। यहीं पे मेरा बचपन भी गुजरा, जवानी भी यहीं पे गुजरा, बुढ़ापा भी अब आ रहा, सारे बच्चे यहीं पढ़ रहा। थर्मल में मेरे पति काम करते हैं, ठीक है। मैं कल भी दिहाड़ी में हड़ताल था ना, कल भी मैं यहीं थी। मैं अभी बाबा नानक सिंह से मैं सेवा करा के आई हूँ। देखिए प्रसाद ही मैं तड़के से मैं गई थी, मैं यही थी,
चलो चलो, हाँ।
बात बताइए, बात बताइए।
वहीं थी। मैं यहाँ रेडी मेरे पति रखते हैं अंडा के रेडी। ये गए थे अति हिसाब करने वास्ते अंडा भी रहा। डेली अंडा लाते हैं, डेली बेचते हैं, डेली हिसाब करते हैं। वीर जी हम आपका भी, मैं धागा फटी में काम करते थे, तो फिर मैं बीमार पड़ गए, तो फिर मेरे को छुड़ा दिया। फिर मैं रेड़ी लिए, बच्चे पढ़ाना था तो वही रेड़ी में थे, वो खड़ा था तो उनको भी सान दिया। अब पुलिस कल के चक्के ले गए थे। चार गो बच्चे कैसे गति करेंगे?
आपका जो अच्छा, वो जो लड़ाई झगड़ा हुआ उसमें
मेरे पति हैं, उसकी तो कोई पति नहीं है, उसको तो कोई मेरे पति नहीं है कि कहाँ के है कहाँ नहीं है। हम तो
ਉਹਦਾ ਵੀਡੀਓ ਦੇ ਵਿੱਚ ਸੀਗਾ ਜੀ,
वीडियो के बीच नहीं है वीर जी।
ਜੇ ਉਹ ਵੀਡੀਓ ਦੇ ਵਿੱਚ ਉਹਨਾਂ ਨੇ ਕੁੱਟਮਾਰ ਨਹੀਂ ਕੀਤੀ।
ਹਾਂ ਸਰ, ਇੱਕ ਲਹਿਰੇ ਝਗੜਾ ਹੋਇਆ ਪ੍ਰਵਾਸੀਆਂ ਦਾ, ਕੀ ਮਾਮਲਾ?
ਇਹ ਲਹਿਰਾ ਥਰਮਲ ਪਲਾਂਟ ਦੀ ਜਿਹੜੀ ਮਾਰਕੀਟ ਆ, ਉਹਦੇ ਮਿਤੀ 13/9/25 ਨੂੰ ਇੱਕ ਸਤਨਾਮ ਸਿੰਘ ਨਾਂ ਦਾ ਵਿਅਕਤੀ, ਜੋ ਕਿ ਲਹਿਰਾ ਮੁਹੱਬਤ ਦਾ ਰਹਿਣ ਵਾਲਾ, ਉਹ ਉੱਥੇ ਰਾਤ ਨੂੰ 9 ਵਜੇ ਦੇ ਕਰੀਬ, 9:15 ਵਜੇ ਦੇ ਕਰੀਬ ਸਬਜ਼ੀ ਲੈਣ ਗਿਆ ਸੀ। ਉਹਦਾ ਅਚਾਨਕ, ਉਹ ਟਰੈਕਟਰ ਤੇ ਸੀਗਾ, ਉਹਦਾ ਅਚਾਨਕ ਰੇਹੜੀ ਵਿੱਚ ਟਰੈਕਟਰ ਵੱਜ ਗਿਆ ਤੇ ਇਹਨਾਂ ਦਾ ਜਿਹੜਾ ਉੱਥੇ ਹੋਰ ਵੀ ਪ੍ਰਵਾਸੀ ਮਜ਼ਦੂਰਾਂ ਵੱਲੋਂ ਰੇਹੜੀਆਂ ਲਗਾਈਆਂ ਗਈਆਂ ਸੀਗੀਆਂ, ਉਹਨਾਂ ਨਾਲ ਝਗੜਾ ਹੋ ਗਿਆ ਤੇ ਥੋੜ੍ਹੇ ਬਹੁਤੇ ਦੇ ਸਤਨਾਮ ਸਿੰਘ ਦੇ ਸੱਟਾਂ ਵੀ ਵੱਜੀਆਂ, ਜਿਸ ਕਾਰਨ ਇਹ ਹਸਪਤਾਲ ਦਾਖਲ ਹੋਇਆ। ਇਹਦਾ ਬਿਆਨ ਲਿਖਿਆ ਗਿਆ ਤੇ ਇਹ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੋਈ?
ਇਹਨਾਂ ਨੇ ਨਾਂ ਤਾਂ ਇੱਕ ਬੰਦੇ ਦਾ ਹੀ ਲਿਖਾਇਆ ਸੀ, ਪਰ ਉਹਨਾਂ ਨੇ ਹਾਂ ਅਣਪਛਾਤੇ ਲਿਖਾਇਆ ਵੀ 4-5 ਅਣਪਛਾਤੇ ਵਿਅਕਤੀ ਸੀਗੇ।
ਇਹ ਚਰਚਾ ਵੀ ਚੱਲ ਰਹੀ ਆ ਵੀ ਉਹ ਬਾਈਕਾਟ ਕੀਤਾ ਗਿਆ, ਭਈਏ ਭਜਾਓ ਜਾਂ ਭਈਏ ਨੂੰ ਪੰਜਾਬ ਚੋਂ ਕੱਢੋ, ਇਸ ਤਰ੍ਹਾਂ ਦੀਆਂ ਕੋਈ ਬਾਈਕਾਟ ਵੀ ਕੀਤਾ ਗਿਆ?
ਨਹੀਂ, ਇਹੋ ਜਿਹਾ ਕੋਈ ਮਸਲਾ ਨਹੀਂ ਹੈਗਾ ਬਾਈਕਾਟ ਵਾਲਾ। ਇਹ ਤਾਂ ਸਿਰਫ ਇੱਕ ਮਾਮੂਲੀ ਉੱਥੇ ਉਹ ਗਿਆ ਸੀ ਮਾਰਕੀਟ ਦੇ ਵਿੱਚ, ਉਹਦੇ 'ਚ ਰੇਹੜੀ ਦੇ ਵਿੱਚ ਟਰੈਕਟਰ ਵੱਜਣ ਕਾਰਨ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਹੈਗਾ।
ਹਾਲਾਤ ਕਿਵੇਂ ਨੇ? ਜਿਵੇਂ ਲਗਾਤਾਰ ਹੋਰ ਵੀ ਪਿੰਡਾਂ 'ਚ ਇਸ ਤਰ੍ਹਾਂ ਦੀਆਂ ਚਰਚਾ ਚੱਲ ਰਹੀਆਂ, ਉੱਥੇ ਹਾਲਾਤ ਨਾਰਮਲ ਨੇ?
ਨਾਰਮਲ ਹਾਲਾਤ ਤਾਂ ਅਜੇ ਤੱਕ ਕਿਤੇ ਇਹੋ ਜਿਹੀ ਕੋਈ ਗੱਲ ਨਹੀਂ। ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਭਾਈਚਾਰੇ ਨਾਲ ਰਹਿ ਰਹੇ ਨੇ ਸਾਰੇ। ਅਸੀਂ ਮੀਡੀਆ ਜਰੀਏ ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਵੀ ਜਿਹੜਾ ਭਾਈਚਾਰਾ ਬਣਾ ਕੇ ਰੱਖਿਆ ਜਾਵੇ, ਜਿਸ ਤਰ੍ਹਾਂ ਪਹਿਲਾਂ ਉਹ ਮਿਲ ਮਿਲਾ ਕੇ ਰਹਿ ਰਹੇ ਨੇ ਤੇ ਉਸ ਤਰ੍ਹਾਂ ਹੀ ਅੱਗੇ ਤੋਂ ਰਹਿਣਗੇ।